ਜਿਸ ਤਰ੍ਹਾਂ ਕਿ ਅੱਜ ਕੱਲ੍ਹ ਰੌਲਾ ਪਿਆ ਵੀ ਜਿਹੜੇ ਪ੍ਰਵਾਸੀ ਆਪਣੇ ਪੰਜਾਬ 'ਚ ਰਹਿ ਰਹੇ ਨੇ, ਉਹ ਕੋਈ ਨਾ ਕੋਈ ਕ੍ਰਾਈਮ ਕਰਕੇ ਉਰੇ ਆ ਗਏ ਆ ਤੇ ਆਧਾਰ ਕਾਰਡ ਅ, ਗਲਤ ਬਣਾ ਕੇ ਉਰੇ ਪੰਜਾਬ ਦਾ ਐਡਰੈਸ ਬਣਾ ਕੇ ਰਹਿਣਾ ਸ਼ੁਰੂ ਕਰ ਗਏ ਆ, ਕਿ ਇਸ ਤਰ੍ਹਾਂ ਵੀ ਕੋਈ ਇਨਵੈਸਟੀਗੇਸ਼ਨ ਕਰ ਰਹੀ ਹੈ ਪੁਲਿਸ?
ਅ, ਹਜੇ ਤੱਕ ਇੱਦਾਂ ਦਾ ਕੋਈ ਉਹ ਨਹੀਂ ਹੈ, ਬਟ ਮੈਂ ਤੁਹਾਡੇ ਮਾਧਿਅਮ ਰਾਹੀਂ ਦੋ ਚੀਜ਼ ਕਹਿਣਾ ਚਾਹੁੰਦੀ ਹਾਂ। ਇੱਕ ਹੈਗਾ ਅ, ਕਿ ਜੋ ਅ, ਜੋ ਟੈਨੈਂਟ ਹੁੰਦੇ, ਜੋ ਕਿਰਾਏਦਾਰ ਹੁੰਦੇ, ਉਹਨਾਂ ਦੀ ਵੈਰੀਫਿਕੇਸ਼ਨ ਜਿਹੜਾ ਮਕਾਨ ਮਾਲਿਕ ਹੁੰਦਾ ਹੈ, ਉਹਦੀ ਇੱਕ ਲੀਗਲ ਰਿਸਪੌਂਸਿਬਿਲਿਟੀ ਹੁੰਦੀ ਹੈ ਤੇ ਪੁਲਿਸ ਅ, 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 ਨੂੰ ਦੱਸਣਾ ਤੇ ਪੁਲਿਸ ਉਹਦੀ ਫਿਰ ਵੈਰੀਫਿਕੇਸ਼ਨ ਕਰਦੀ ਹੈ। ਤੇ ਸਾਰੇ ਹੀ ਪਰਸਨ ਦੀ ਵੈਰੀਫਿਕੇਸ਼ਨ, ਕੋਈ ਵੀ ਟੈਨੈਂਟ ਹੋ ਗਿਆ, ਉਹਦੀ ਅ, ਜ਼ਰੂਰੀ ਹੈਗੀ, ਕੰਪਲਸਰੀ ਪਾਰਟ ਹੁੰਦਾ ਹੈਗਾ ਤੇ ਉਹਦੀ ਕੰਪ- ਅ, ਇੱਕ ਅ, ਜੋ ਪੁਲਿਸ ਵੈਰੀਫਿਕੇਸ਼ਨ ਕਰਾਈ ਜਾਏ, ਮਤਲਬ ਸਾਨੂੰ ਇਤਲਾ ਦਿੱਤੀ ਜਾਏ, ਪੁਲਿਸ ਵੈਰੀਫਿਕੇਸ਼ਨ ਕਰੇਗੀ। ਤੇ ਦੂਜੀ ਚੀਜ਼ ਹੈਗੀ ਜੋ ਅ, ਤੁਸੀਂ ਕਹਿ ਰਹੇ ਹੋ, ਅ, ਦੇਖੀਏ, ਅ, ਇੰਡੀਆ ਪੂਰਾ ਦਾ ਪੂਰਾ ਇੱਕ ਦੇਸ਼ ਹੈਗਾ ਤੇ ਹਰ ਕੋਈ ਪਰਸਨ ਫੰਡਾਮੈਂਟਲ ਰਾਈਟ ਹੈ, ਕਿਤੇ ਵੀ ਜਾ ਕੇ ਆਪਣੇ ਰਾਈਟ ਟੂ ਪ੍ਰੋਫੈਸ਼ਨ ਹੁੰਦਾ ਹੈਗਾ ਆਰਟੀਕਲ ਉੱਨੀ ਦੇ ਅੰਦਰ, ਉਹਨੂੰ ਕਰ ਸਕਦਾ ਹੈਗਾ। ਤੇ ਕੋਈ ਇਦਾਂ ਦਾ ਆਊਟਸਾਈਡਰ ਵਰਸਸ ਇਨਸਾਈਡਰ ਕੁਝ ਇਸ਼ੂ ਨਹੀਂ ਅ, Khanna ਦੇ ਵਿੱਚ ਨਹੀਂ ਹੈ, ਨਾ ਹੀ ਹੋਣਾ ਚਾਹੀਦਾ ਹੈਗਾ। ਬਾਕੀ ਵੈਰੀਫਿਕੇਸ਼ਨ ਹਰ ਕਿਸੇ ਦੀ ਜ਼ਰੂਰੀ ਹੈਗੀ ਤੇ ਉਹ ਮਕਾਨ ਮਾਲਿਕਾਂ ਨੂੰ ਮੈਂ ਤੁਹਾਡੇ ਮਾਧਿਅਮ ਰਾਹੀਂ ਅ, ਫਿਰ ਤੋਂ ਮੈਸੇਜ ਵੀ ਦੇਣਾ ਚਾਹੁੰਦੀ ਹੂੰ ਤੇ ਉਹਨਾਂ ਨੂੰ ਅ, ਆਪਣੇ ਰਿਸਪੌਂਸਿਬਿਲਿਟੀ ਬਾਰੇ ਮਤਲਬ ਅਵੇਅਰ ਵੀ ਕਰਨਾ ਚਾਹੁੰਦੀ ਹੂੰ ਕਿ ਉਹ ਸਾਨੂੰ ਦੱਸਣ, ਕਿਸੇ ਵੀ ਟੈਨੈਂਟ ਨੂੰ ਰੱਖਣ ਤੋਂ ਪਹਿਲਾਂ ਸਾਨੂੰ ਇਤਲਾਹ ਦਿਓ ਤਾਂ ਕਿ ਅਸੀਂ ਉਹਦੀ ਪੁਲਿਸ ਵੈਰੀਫਿਕੇਸ਼ਨ ਕਰੀਏ, ਤਾਂ ਕਿ ਉਹਦਾ ਜੋ ਕ੍ਰਿਮੀਨਲ ਐਂਟੀਸੀਡੈਂਟ ਹੈ, ਕੁਝ ਕ੍ਰਿਮੀਨਲ ਰੈਕੋਰਡ ਹੈਗਾ ਜਾਂ ਕ੍ਰਾਈਮ ਕੁਝ ਕਰਕੇ ਭੱਜੇ, ਤਾਂ ਉਹਦੇ ਉੱਪਰ ਫਿਰ ਅਕੋਰਡਿੰਗਲੀ ਐਕਸ਼ਨ ਹੋ ਸਕਦਾ ਹੈ।
Thank you ਜੀ, thank you.
Thank you ਜੀ।